ਚੜ੍ਹਾਈ ਚੜ੍ਹਦਿਆਂ ਰਥ ਦੀ ਚਾਲ ਬਹੁਤ ਮੱਧਮ ਹੁੰਦੀ ਹੈ, ਪਰ ਉਹ ਤੁਰਿਆ ਜਾਂਦਾ ਹੈ। ਉਹ ਤੁਰਦਾ ਰਹਿਣ ਵਾਸਤੇ ਮਜਬੂਰ ਹੁੰਦਾ ਹੈ। ਇੱਕ ਪਲ ਦੀ ਖਲਿਹਾਰ ਵੀ ਉਹਦੀ ਚੜ੍ਹਾਈ ਨੂੰ ਹੋਰ ਔਖੇਰਾ ਬਣਾ ਦਿੰਦੀ ਹੈ। ਅੱਗੇ ਵਧਦੇ ਰਹਿਣ ਵਿੱਚ ਹੀ ਭਲਾ ਹੁੰਦਾ ਹੈ। ਸਿਖਰ ਟੱਪ ਕੇ ਉਤਰਾਈ ਸ਼ੁਰੂ ਹੁੰਦੀ ਤਾਂ ਚਾਲ ਆਪਣੇ ਆਪ ਤੇਜ਼ ਹੋ ਜਾਂਦੀ ਹੈ। ਕਈ ਵਾਰ ਤਾਂ ਚਾਲ ਬੇਕਾਬੂ ਵੀ ਹੋ ਜਾਂਦੀ ਹੈ। ਰਥਵਾਨ ਸੰਭਲ-ਸੰਭਲ ਕੇ ਚੱਲਣ ਦਾ ਬੜਾ ਯਤਨ ਕਰਦਾ ਹੈ। ਫਿਰ ਵੀ ਕਈ ਵਾਰ ਸਭ ਕੁਝ ਉਹਦੀ ਇੱਛਾ ਦੇ ਉਲਟ ਹੋ ਜਾਂਦਾ ਹੈ। ਉਹਦੇ ਸੰਭਲਣ ਦੇ ਪੂਰੇ ਯਤਨ ਦੇ ਬਾਵਜੂਦ ਰਥ ਉਲਟ ਜਾਂਦਾ ਹੈ, ਪਹੀਏ ਟੁੱਟ ਜਾਂਦੇ ਹਨ, ਢਾਂਚਾ ਵਿਗੜ ਜਾਂਦਾ ਹੈ, ਸਭ ਕੁਝ ਬੇਕਾਰ ਹੋ ਜਾਂਦਾ ਹੈ। ਲੱਖਾ ਸਿੰਘ ਦਾ ਜੀਵਨ ਰਥ ਸਿਖਰ ਟੱਪ ਕੇ ਉਤਰਾਈ ਵਾਲੇ ਪਾਸੇ ਰਿੜ੍ਹਨਾ ਸ਼ੁਰੂ ਹੋ ਗਿਆ ਸੀ, ਪਰ ਉਹ ਅਜੇ ਇਸ ਸੱਚਾਈ ਨੂੰ ਮੰਨਣ ਨੂੰ ਤਿਆਰ ਨਹੀਂ ਸੀ। ਉਹਦਾ ਹਰਨਾਮ ਸਿੰਘ ਸੁਲੱਗ ਸੀ। ਨੂੰਹ ਪੁੱਤ ਦੋਵੇਂ ਹੀ ਬੜੇ ਸਾਊ ਸਨ। ਉਹਨਾਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ ਸਨ। ਸੁਖਵੀਰ ਨੇ ਚੁੱਲ੍ਹਾ-ਚੌਂਕਾ ਤੇ ਹਰਨਾਮ ਸਿੰਘ ਨੇ ਖੇਤੀ ਦਾ ਕੰਮ ਸੰਭਾਲ ਲਿਆ ਸੀ। ਸਰਵਣ ਦਿਨੋਂ-ਦਿਨ ਅਮੋੜ ਹੁੰਦਾ ਜਾਂਦਾ ਸੀ। ਉਹ ਮਾਂ, ਪਿਓ, ਭਰਾ ਕਿਸੇ ਦੇ ਕਹੇ ਵਿੱਚ ਵੀ ਨਹੀਂ ਸੀ। ਉਹਦਾ ਕੰਮ ਸੀ ਸਾਰਾ ਦਿਨ ਤਾਸ਼ ਖੇਡਣਾ ਜਾਂ ਭਤੀਜੇ ਨੂੰ ਮੋਢੇ ਲਾ ਕੇ ਬਾਹਰ ਲੈ ਜਾਣਾ। ਹੁਣ ਉਹਨੇ ਢਾਣੀ ਵਿੱਚ ਬਹਿ ਕੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ ਸੀ। ਕੰਮ ਨੂੰ ਉਹ ਸਹੁੰ ਖਾਣ ਨੂੰ ਹੱਥ ਨਹੀਂ ਸੀ ਲਾਉਂਦਾ। ਉਹਦਾ ਘਰ ਨਾਲ ਵਾਸਤਾ ਸਿਰਫ਼ ਖਰਚਣ ਵਾਸਤੇ ਪੈਸੇ ਲੈਣ ਤੱਕ ਸੀ। ਉਹ ਵੀ ਉਹ ਲੱਖਾ ਸਿੰਘ ਕੋਲੋਂ ਕਦੇ ਨਾ ਮੰਗਦਾ। ਲੱਖਾ ਸਿੰਘ ਨਾਲ ਉਹ ਬਹੁਤ ਘੱਟ ਬੋਲਦਾ ਸੀ। ਆਪ ਬੁਲਾਉਣਾ ਇੱਕ ਪਾਸੇ ਰਿਹਾ, ਲੱਖਾ ਸਿੰਘ ਦੇ ਬੁਲਾਉਣ ਉੱਤੇ ਵੀ ਉਹ ਉਦੋਂ ਹਾਂ-ਹੂੰ ਕਰਦਾ ਜਦੋਂ ਇੰਨੇ ਜਵਾਬ ਬਿਨਾਂ ਸਰਦਾ ਨਾ। ਉਹਨੇ ਜੋ ਕੁਝ ਲੈਣਾ ਹੁੰਦਾ, ਸਿੱਧਾ ਸਵਰਨੀ ਕੋਲੋਂ ਮੰਗਦਾ। ਸਵਰਨੀ ਅਗਾਂਹ ਬਸੰਤ ਕੌਰ ਦੇ ਉਦਾਲੇ ਜਾ ਹੁੰਦੀ। ਬਸੰਤ ਕੌਰ ਉਹਦੇ ਮੂੰਹ ਮੰਗੇ ਪੈਸੇ ਦੇ ਦਿੰਦੀ, ਪਰ ਨਾਲ ਹੀ ਘਰ ਆਏ ਲੱਖਾ ਸਿੰਘ ਨੂੰ ਦੱਸ ਦਿੰਦੀ। ਲੱਖਾ ਸਿੰਘ ਵਿੱਚ-ਵਿੱਚ ਵਿਸ ਘੋਲ ਕੇ ਰਹਿ ਜਾਂਦਾ, ਪਰ ਕਰ ਕੁਝ ਨਾ ਸਕਦਾ। ਸਵਰਨੀ ਜਾਂ ਸਰਵਣ ਨੂੰ ਵਰਜਣ ਦੀ ਉਹਦੇ ਵਿੱਚ ਹਿੰਮਤ ਨਹੀਂ ਸੀ। ਸਰਵਣ ਬਾਰੇ ਪਿੰਡ ਦੇ ਲੋਕ ਚਿੱਗਾਂ ਕਰਦੇ ਰਹਿੰਦੇ, "ਸਰਵਣ ਮਾਪਿਆਂ ਘਰ ਲਾਲ ਜੰਮਿਆ ਏ, ਇਹ ਸ਼ਾਹ ਦੀ ਜਮ੍ਹਾਂ ਕੀਤੀ ਨੂੰ ਵਾਅ ਲੁਆਏਗਾ।" ਇੱਕ ਵਾਰ ਇੱਥੋਂ ਤੱਕ ਵੀ ਨੌਬਤ ਪਹੁੰਚ ਗਈ ਕਿ ਅਮਲੀ ਨੱਥਾ ਸਿੰਘ ਤੋਂ ਰਜਿਸਟਰੀ ਕਰਾਉਣੀ ਸੀ, ਪਰ ਘਰ ਲੋੜ ਜੋਗੇ ਪੈਸੇ ਨਹੀਂ ਸਨ। ਬਸੰਤ ਕੌਰ ਨੇ ਕੰਨਾਂ ਤੋਂ ਡੰਡੀਆਂ ਲਾਹ ਕੇ ਦਿੰਦਿਆਂ ਕਿਹਾ, "ਲਓ, ਵੇਚ ਕੇ ਵੇਲਾ ਸਾਰ ਲਓ, ਪਰ ਹੁਣ ਪੈਸਾ-ਟਕਾ ਰੱਖਣ ਦਾ ਕੰਮ ਆਪ ਸੰਭਾਲ ਲਵੋ, ਮੈਂ ਸਵਰਨੀ ਨੂੰ ਨਾਂਹ ਨਹੀਂ ਕਰ ਸਕਦੀ।" ਤੇ ਉਹਨੂੰ ਸਰਵਣ ਨਹੀਂ ਟਿਕਣ ਦਿੰਦਾ, "ਹੁਣ ਮੈਂ ਪੈਸੇ ਨਹੀਂ ਜੇ ਫੜਨੇ।" "ਹੂੰ।" ਇਸ ਤੋਂ ਵੱਧ ਲੱਖਾ ਸਿੰਘ ਕੁਝ ਨਾ ਕਹਿ ਸਕਿਆ। ਸਵਰਨੀ ਲੱਖਾ ਸਿੰਘ ਤੋਂ ਬਹੁਤ ਦੂਰ ਹੋ ਗਈ ਸੀ। ਸਰੀਰ ਕਰਕੇ ਉਹ ਅਜੇ ਵੀ ਉਹਦੇ ਕੋਲ ਸੀ, ਪਰ ਦਿਲ ਕਰਕੇ ਕੋਹਾਂ ਦੂਰ। ਲੱਖਾ ਸਿੰਘ ਕੁਝ ਪੁੱਛਦਾ ਦੱਸਦਾ ਵੀ ਤਾਂ ਉਹ ਅੱਗੋਂ ਫਿੱਕਾ ਹੀ ਬੋਲਦੀ। ਮੌਕੇ ਬਣੇ 'ਤੇ ਉਹ ਕੋਈ ਤਿੱਖੀ ਟਕੋਰ ਕਰਨੋਂ ਵੀ ਨਾ ਔਕਦੀ। ਏਕ ਜੋਤ ਦੋਏ ਮੂਰਤੀ ਵਾਲਾ ਰਿਸ਼ਤਾ ਉਹਨਾਂ ਵਿੱਚ ਕਦੇ ਵੀ ਨਹੀਂ ਸੀ ਬਣਿਆ, ਪਰ ਹੁਣ ਤਾਂ ਨਿਰਾ ਨਰੜ ਹੀ ਰਹਿ ਗਿਆ ਸੀ। ਨਰੜ ਵੀ ਦੋ ਅਜੋੜ ਸੁਭਾਵਾਂ ਦਾ, ਜੋ ਇੱਕ ਦੂਜੇ ਦੀ ਵੱਖੀ ਵਿੱਚ ਢੁੱਡ ਮਾਰਨ ਦਾ ਵੇਲਾ ਤਾੜਦੇ ਰਹਿੰਦੇ। ਅੱਜ-ਕੱਲ੍ਹ ਸਵਰਨੀ ਬਹੁਤ ਬੇਚੈਨ ਸੀ। ਉਹ ਆਪਣੇ ਸਰੀਰ ਵਿੱਚ ਕਿਸੇ ਨਵੇਂ ਜੀਵ ਦੀ ਹੋਂਦ ਮਹਿਸੂਸ ਕਰ ਰਹੀ ਸੀ। ਉਹਦੇ ਅੰਦਰ ਇੱਕ ਅਨੋਖੀ ਕਿਸਮ ਦੀ ਜਿੱਦ ਪੈਦਾ ਹੋ ਗਈ ਸੀ। ਉਹ ਮਨ ਨਾਲ ਪੱਕਾ ਫ਼ੈਸਲਾ ਕਰ ਬੈਠੀ ਸੀ ਕਿ ਉਹ ਕਿਸੇ ਕੀਮਤ ਉੱਤੇ ਵੀ ਲੱਖਾ ਸਿੰਘ ਦੇ ਲਹੂ ਨੂੰ ਆਪਣੀ ਗੋਦ ਵਿੱਚ ਥਾਂ ਨਹੀਂ ਦੇਵੇਗੀ। ਲੱਖਾ ਸਿੰਘ ਨਾਲ ਉਹਨੂੰ ਬਹੁਤ ਨਫ਼ਰਤ ਸੀ। ਉਹਦੇ ਪਿਆਰ ਵਿੱਚ ਭੰਗ ਪਾਉਣ ਦਾ ਜ਼ਿੰਮੇਵਾਰ ਉਹ ਲੱਖਾ ਸਿੰਘ ਨੂੰ ਹੀ ਸਮਝਦੀ ਸੀ। ਉਹਦਾ ਐਸਾ ਸੋਚਣਾ ਠੀਕ ਵੀ ਸੀ। ਉਹ ਆਸੋ ਦੇ ਦਿਓਰ ਨੂੰ ਪਿਆਰ ਕਰਦੀ ਸੀ। ਉਹ ਉਸ ਤੋਂ ਦੂਰ ਕਰ ਦਿੱਤੀ ਗਈ ਸੀ। ਉਹ ਉਹਨੂੰ ਭੁਲਾ ਨਹੀਂ ਸੀ ਸਕੀ। ਉਹਨੂੰ ਵਿਸ਼ਵਾਸ ਸੀ ਕਿ ਲੱਖਾ ਸਿੰਘ ਲੱਤ ਨਾ ਮਾਰਦਾ ਤਾਂ ਉਹਦਾ ਵਿਆਹ ਜ਼ਰੂਰ ਆਸੋ ਦੇ ਦਿਓਰ ਨਾਲ ਹੋ ਜਾਂਦਾ। ਲੱਖਾ ਸਿੰਘ ਨੇ ਉਹਦੇ ਚਾਅ, ਉਹਦੀਆਂ ਰੀਝਾਂ, ਉਹਦੀ ਜਵਾਨੀ ਸਭ ਕੁਝ ਬਰਬਾਦ ਕਰ ਦਿੱਤਾ ਸੀ। ਇਹੋ ਕਾਰਨ ਸੀ ਕਿ ਉਹ ਲੱਖਾ ਸਿੰਘ ਦੀ ਔਲਾਦ ਦੀ ਮਾਂ ਬਣਨ ਨੂੰ ਤਿਆਰ ਨਹੀਂ ਸੀ। ਉਹ ਸਰਵਣ ਦਾ ਇੱਕ ਹੋਰ ਵੀਰ ਜ਼ਰੂਰ ਚਾਹੁੰਦੀ ਸੀ। ਇਸ ਗੱਲ ਦਾ ਉਹਦੇ ਅੰਦਰ ਝੋਰਾ ਵੀ ਸੀ, ਪਰ ਉਹ ਚਾਹੁੰਦੀ ਸੀ ਕਿ ਹੋਣ ਵਾਲਾ ਦੋਹਾਂ ਪੱਖਾਂ ਤੋਂ ਸਰਵਣ ਦਾ ਵੀਰ ਹੁੰਦਾ, ਮਾਂ ਵੱਲੋਂ ਵੀ, ਪਿਓ ਵੱਲੋਂ ਵੀ। ਧੱਕੇ ਨਾਲ ਬਣੇ ਮਾਲਕ ਤੇ ਸਖ਼ਤ ਸੁਭਾਅ ਭਰਾ ਦੀ ਕੈਦ ਨੇ ਉਹਦੀ ਇਹ ਰੀਝ ਕਦੇ ਪੂਰੀ ਨਾ ਹੋਣ ਦਿੱਤੀ। ਜਿੱਦ ਚੜ੍ਹੀ ਉਹ ਇਸ ਇਰਾਦੇ 'ਤੇ ਸਗੋਂ ਪੱਕੀ ਹੋ ਗਈ ਕਿ ਉਹ ਲੱਖਾ ਸਿੰਘ ਦੇ ਖੂਨ ਦੀ ਮਾਂ ਨਹੀਂ ਬਣੇਗੀ। ਅੱਗੇ ਵੀ ਇੱਕ ਦੋ ਵਾਰ ਐਸੀ ਉਲਝਣ ਸਾਹਮਣੇ ਆਈ ਸੀ, ਉਹ ਦਾਈ ਫੱਤੋ ਦੀ ਮਦਦ ਨਾਲ ਦੂਰ ਹੋ ਗਈ ਸੀ। ਇਸ ਵਾਰ ਤਾਂ ਸ਼ਾਇਦ ਆਉਣ ਵਾਲਾ ਜੀਅ ਵੀ ਬਰਾਬਰ ਦੀ ਜਿੱਦ ਫੜ ਬੈਠਾ ਸੀ। ਫੱਤੋ ਆਪਣਾ ਸਾਰਾ ਓਹੜ-ਪੋਹੜ ਕਰ ਬੈਠੀ, ਸਾਰੀ ਵਾਹ ਲਾ ਥੱਕੀ, ਪਰ ਬਣਿਆ ਕੁਝ ਨਾ। ਇਸੇ ਤਰ੍ਹਾਂ ਛੇਵਾਂ ਮਹੀਨਾ ਸ਼ੁਰੂ ਹੋ ਗਿਆ। ਸਵਰਨੀ ਬਹੁਤ ਹੀ ਬੇਚੈਨ ਹੋ ਉੱਠੀ। ਸਾਰੀ-ਸਾਰੀ ਰਾਤ ਉਹ ਸੋਚਾਂ ਵਿੱਚ ਡੁੱਬੀ ਗੁਜ਼ਾਰ ਦਿੰਦੀ। ਕਈ ਵਾਰ ਤਾਂ ਉਹ ਇੱਥੋਂ ਤੱਕ ਸੋਚਣ ਲੱਗ ਪੈਂਦੀ, ਕਿਉਂ ਨਾ ਮੈਂ ਖੂਹ ਵਿੱਚ ਛਾਲ ਮਾਰ ਕੇ ਸਭ ਕੁਝ ਖ਼ਤਮ ਕਰ ਦਿਆਂ। ਫਿਰ ਉਹ ਸੋਚਦੀ, ਇਸ ਤਰ੍ਹਾਂ ਲੋਕ ਕੀ ਆਖਣਗੇ, ਬੜੀ ਬਦਨਾਮੀ ਹੋਵੇਗੀ। ਨਹੀਂ, ਪਹਿਲਾ ਢੰਗ ਹੀ ਠੀਕ ਏ। ਇੱਕ ਦਿਨ ਉਹਨੇ ਫੱਤੋ ਨੂੰ ਬੁਲਾ ਕੇ ਕਿਹਾ, "ਸੁਣ ਬੇਬੇ, ਮੈਂ ਭਾਵੇਂ ਜੀਵਾਂ ਭਾਵੇਂ ਮਰਾਂ, ਪਰ ਮੈਂ ਇਹਨੂੰ ਦੁਨੀਆਂ ਦੀ ਖੁੱਲ੍ਹੀ ਵਾ ਵਿੱਚ ਸਾਹ ਨਹੀਂ ਲੈਣ ਦੇਣਾ। ਜਾ, ਕਿਸੇ ਸਿਆਣੇ ਕੋਲੋਂ ਦਵਾ ਲਿਆ। ਭਾਵੇਂ ਕਿੰਨਾ ਖ਼ਰਚ ਹੋ ਜਾਵੇ, ਭਾਵੇਂ ਕਿੰਨੀ ਔਖੀ ਹੋਵਾਂ, ਪਰ ਮੈਂ ਇਹ ਨਹੀਂ ਸਹਾਰ ਸਕਦੀ। ਜਿਵੇਂ ਵੀ ਹੋਵੇ, ਤੈਨੂੰ ਇਹ ਕਰਨਾ ਪਵੇਗਾ।" ਇੱਕ ਦੋ ਵਾਰ ਦਾਈ ਨੇ ਉਹਨੂੰ ਸਮਝਾਉਣ ਦਾ ਯਤਨ ਕਰਦਿਆਂ ਕਿਹਾ, "ਪ੍ਰਭਾਣੀ, ਤੂੰ ਐਵੇਂ ਜਿੱਦੇ ਪੈ ਗਈ ਏਂ। ਅੱਲਾ ਦਾ ਕੋਈ ਸ਼ਰੀਕ ਨਹੀਂ। ਜਿਸ ਜੀਅ ਨੇ ਉਹਦੇ ਹੁਕਮ ਨਾਲ ਆਉਣਾ ਹੋਵੇ, ਉਹਨੂੰ ਕੌਣ ਰੋਕ ਸਕਦਾ ਏ? ਫਿਰ ਅੱਲਾ ਤੇਰਾ ਸੁਹਾਗ ਕਾਇਮ ਰੱਖੇ, ਤੈਨੂੰ ਉਲਾਮਾ ਵੀ ਕਿਹੜੀ ਗੱਲ ਦਾ ਏ? ਖ਼ਬਰੇ ਮਾਲਕ ਕੋਈ ਚੰਗੀ ਚੀਜ਼ ਹੀ ਦੇ ਦੇਵੇ।"
ਨਹੀਂ, ਸਵਰਨੀ ਨੇ ਆਪਣੀ ਆਵਾਜ਼ 'ਤੇ ਜ਼ੋਰ ਦਿੰਦਿਆਂ ਕਿਹਾ, ਮੈਂ ਇਹ ਨਹੀਂ ਸਹਿ ਸਕਦੀ। ਸੁੱਖ ਨਾਲ ਸੁਖਬੀਰ ਦੇ ਘਰ ਦੋ ਬਾਲ ਨੇ, ਨੂੰਹ ਵੀ ਕੁੱਛੜ ਬਾਲ ਲੈ ਕੇ ਬਹੇ ਤੇ ਸੱਸ ਵੀ। ਇਸ ਸ਼ਰਮ ਨਾਲੋਂ ਮਰ ਨਹੀਂ ਜਾਈਦਾ? ਇਹ ਇੱਕ ਬਹਾਨਾ ਸੀ ਜੋ ਅਸਲੀਅਤ ਉੱਤੇ ਪਰਦਾ ਪਾਉਣ ਵਾਸਤੇ ਸਵਰਨੀ ਨੇ ਘੜ ਲਿਆ। ਬੱਸ, ਤੈਨੂੰ ਇਹ ਕੁਝ ਕਰਨਾ ਹੀ ਪਵੇਗਾ। ਖ਼ਰਚ ਦਾ ਫ਼ਿਕਰ ਨਹੀਂ, ਲੈ ਫੜ। ਉਹਨੇ ਫੱਤੋ ਦੇ ਹੱਥ ਉੱਤੇ ਦਸਾਂ-ਦਸਾਂ ਦੇ ਦੋ ਨੋਟ ਧਰਦਿਆਂ ਕਿਹਾ। ਫੱਤੋ ਨੇ ਕਸੂਰ ਦੇ ਇੱਕ ਨੀਮ ਹਕੀਮ ਦਾ ਆਸਰਾ ਲਿਆ। ਹਕੀਮ ਜਿਹਦਾ ਕਰਮ ਆਪਣੇ ਧਰਮ ਦੇ ਉਲਟ ਸੀ। ਹਕੀਮ, ਵੈਦ, ਡਾਕਟਰ ਦਾ ਸੱਚਾ ਧਰਮ ਹੈ ਬਿਮਾਰ ਦੀ ਜਾਨ ਬਚਾਉਣਾ, ਪਰ ਫੱਤੋ ਦੇ ਪ੍ਰਸਿੱਧ ਹਕੀਮ ਦਾ ਕੰਮ ਸੀ ਜਾਨ ਲੈਣਾ। ਅੱਵਲ ਤਾਂ ਮਾਂ ਬੱਚੇ ਦੋਹਾਂ ਦੀ, ਨਹੀਂ ਤਾਂ ਇੱਕ ਦੀ ਜਾਨ ਉਹ ਹਰ ਹਾਲ ਲੈ ਲਿਆ ਕਰਦਾ ਸੀ। ਉਹਨੇ ਕਾਲੇ ਜਿਹੇ ਰੰਗ ਦੀਆਂ ਚਾਰ ਗੋਲੀਆਂ ਫੱਤੋ ਦੇ ਹੱਥ 'ਤੇ ਧਰਦਿਆਂ ਬੜੇ ਮਾਣ ਨਾਲ ਕਿਹਾ, ਮਾਈ ਫ਼ਾਤਮਾ, ਲੈ, ਤੂੰ ਵੀ ਕੀ ਯਾਦ ਰੱਖੇਂਗੀ। ਅੱਲ੍ਹਾ ਦੇ ਫ਼ਜ਼ਲ ਨਾਲ ਤੀਜੀ ਗੋਲੀ ਨਾਲ ਬੇੜਾ ਪਾਰ। ਦੋ ਪਹਿਰਾਂ ਵਿੱਚ ਗੱਲ ਹੰਨੇ ਜਾਂ ਬੰਨੇ। ਚੌਥੀ ਗੋਲੀ ਸੰਭਾਲ ਕੇ ਰੱਖ ਛੱਡਣੀ, 2-3 ਦਿਨ ਉਡੀਕ ਕੇ ਲੋੜ ਪਵੇ ਤਾਂ ਦੇ ਦੇਣੀ। ਰਾਤ ਨੂੰ ਸੌਣ ਲੱਗਿਆਂ ਸੌਂਫ ਦੇ ਕਾੜ੍ਹੇ ਨਾਲ ਇੱਕ ਗੋਲੀ ਰੋਜ਼, ਤੀਜੇ ਦਿਨ ਮੌਲਾ ਮਿਹਰ ਕਰ ਦੇਵੇਗਾ। ਸਵਰਨੀ ਨੂੰ ਦੂਜੀ ਗੋਲੀ ਨਾਲ ਹੀ ਮੌਲਾ ਦੀ ਮਿਹਰ ਦਾ ਗਿਆਨ ਹੋ ਗਿਆ। ਸਾਰੀ ਰਾਤ ਉਹਨੇ ਤੜਫ਼-ਤੜਫ਼ ਕੇ ਕੱਢੀ। ਪੇਟ ਦੇ ਹੇਠਲੇ ਹਿੱਸੇ ਵਿੱਚ ਉਹ ਇਉਂ ਮਹਿਸੂਸ ਕਰ ਰਹੀ ਸੀ ਜਿਵੇਂ ਅੱਗ ਲੱਗੀ ਹੋਵੇ। ਸਾਰੀ ਰਾਤ ਉਹ ਪੀੜ ਨਾਲ ਇਉਂ ਵਿਲਕਦੀ ਰਹੀ ਜਿਵੇਂ ਵੇਲਣੇ ਵਿੱਚ ਕਪਾਹ ਦੀਆਂ ਫੁੱਟੀਆਂ। ਲੱਖਾ ਸਿੰਘ ਉਸ ਰਾਤ ਘਰ ਨਹੀਂ ਸੀ। ਸਵਰਨੀ ਆਪਣੇ ਚੁਬਾਰੇ ਵਿੱਚ ਇਕੱਲੀ ਸੀ। ਉਹਨੇ ਸਭ ਕੁਝ ਘਰਦਿਆਂ ਤੋਂ ਚੋਰੀ ਕੀਤਾ ਸੀ। ਇਸ ਵਾਸਤੇ ਨਾ ਉਹਨੇ ਕਿਸੇ ਅੱਗੇ ਆਪਣਾ ਦੁੱਖ ਪ੍ਰਗਟ ਕੀਤਾ ਤੇ ਨਾ ਕੋਈ ਸਾਰ ਲੈਣ ਵਾਸਤੇ ਆਇਆ। ਦਾਈ ਨੂੰ ਫੇਰੇ ਮਾਰਦਿਆਂ ਵੇਖ ਕੇ ਇੱਕ ਦਿਨ ਬਸੰਤ ਕੌਰ ਨੇ ਹਮਦਰਦੀ ਨਾਲ ਕਿਹਾ ਸੀ, "ਸਵਰਨੀ, ਵੇਖੀਂ, ਅੱਗੇ ਵਾਂਗ ਕੋਈ ਕਮਲਪੁਣਾ ਨਾ ਕਰੀਂ। ਜੋ ਵਾਹਿਗੁਰੂ ਦੀ ਮਰਜ਼ੀ ਏ, ਸਹਿਜ ਸੁਭਾਅ ਹੋਣ ਦੇ। ਇਸ ਜ਼ਿੱਦ ਵਿੱਚ ਆਪਣੀ ਜਾਨ ਨਾ ਗੁਆ ਲਈਂ। ਮਾਣਸ ਦੇਹੀ ਨਾ ਲੱਖੀਂ, ਨਾ ਹਜ਼ਾਰੀਂ।" "ਨਹੀਂ ਭੈਣ, ਐਵੇਂ ਧੁੰਨੀ ਥੱਲੇ ਦੋ ਕੁ ਦਿਨ ਦੀ ਪੀੜ ਹੋਈ ਸੀ, ਹੁਣ ਮਲਣ ਨਾਲ ਕੁਝ ਆਰਾਮ ਏ।" ਛੋਟਾ ਜਿਹਾ ਬਹਾਨਾ ਲਾ ਕੇ ਸਵਰਨੀ ਨੇ ਗੱਲ ਦਾ ਭੋਗ ਪਾ ਦਿੱਤਾ। ਜਾਣ ਨੂੰ ਬਣੀ ਤਾਂ ਸਵਰਨੀ ਨੂੰ ਬਸੰਤ ਦੀ ਸਲਾਹ ਯਾਦ ਆਈ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਸਮਾਂ ਬੀਤ ਗਿਆ ਸੀ। ਪਹਿਰ ਕੁ ਦੇ ਤੜਕੇ ਉਹ ਦਰਦ ਨਾਲ ਬਹੁਤ ਨਿਢਾਲ ਹੋ ਗਈ। ਜੀ ਭਿਆਣੀ ਨੇ ਉਹਨੇ ਇੱਕ ਹੋਰ ਗ਼ਲਤੀ ਕਰ ਲਈ। ਤੀਜੀ ਗੋਲੀ ਵੀ ਉਹਨੇ ਪਾਣੀ ਨਾਲ ਅੰਦਰ ਸੁੱਟ ਲਈ। ਇਹ ਪੀੜ ਨਹੀਂ ਸਹਾਰੀ ਜਾਂਦੀ, ਜਾਨ ਖ਼ਲਾਸੀ ਹੋਵੇ, ਜਾਂ ਹੰਨੇ ਜਾਂ ਬੰਨੇ, ਉਹਨੇ ਆਪਣੇ ਆਪ ਨੂੰ ਗੁੱਸੇ ਨਾਲ ਕਿਹਾ। ਇਸ ਵੇਲੇ ਉਹ ਸਭ ਨਾਲ ਗੁੱਸੇ ਸੀ, ਸਾਰੇ ਸੰਸਾਰ ਨਾਲ।
ਦਿਨ ਚੜ੍ਹਦੇ ਤੱਕ ਉਹਦੀ ਹਾਲਤ ਖ਼ਰਾਬ ਹੋ ਗਈ। ਫੱਤੋ ਆਈ ਤਾਂ ਸਵਰਨੀ ਮੰਜੇ ਉੱਤੇ ਤੜਫ਼ ਰਹੀ ਸੀ। ਚੀਕਾਂ ਰੋਕਣ ਵਾਸਤੇ ਉਹਨੇ ਮੂੰਹ ਵਿੱਚ ਪੱਲਾ ਲਿਆ ਹੋਇਆ ਸੀ। ਫੱਤੋ ਵੇਖ ਕੇ ਘਬਰਾ ਗਈ। ਛੇਤੀ ਨਾਲ ਥੱਲੇ ਜਾ ਕੇ ਉਹਨੇ ਸਾਰੀ ਗੱਲ ਬਸੰਤ ਕੌਰ ਨੂੰ ਕਹਿ ਸੁਣਾਈ। ਉਹ ਵੀ ਸੁਣ ਕੇ ਘਬਰਾ ਗਈ। ਹੱਥਲਾ ਕੰਮ ਵਿੱਚੇ ਛੱਡ ਕੇ ਉਹ ਚੁਬਾਰੇ ਵੱਲ ਉੱਠ ਭੱਜੀ। "ਪਾਪਣੇ, ਤੂੰ ਇਹ ਕੀ ਕੀਤਾ?" ਬਸੰਤ ਕੌਰ ਨੇ ਸਵਰਨੀ ਨੂੰ ਬਾਹੀਂ ਵਿੱਚ ਲੈ ਕੇ ਕਿਹਾ। "ਮੈਨੂੰ ਵੀ ਤੂੰ ਆਪਣੀ ਦੁਸ਼ਮਣ ਸਮਝ ਲਿਆ ਸੀ? ਤੂੰ ਇਹ ਕਾਰਾ ਕਿਉਂ ਕੀਤਾ? ਤੈਨੂੰ ਆਪਣੀ ਜਵਾਨੀ 'ਤੇ ਵੀ ਤਰਸ ਨਾ ਆਇਆ? ਫਿਰ ਗਲਤੀ ਕਰ ਈ ਬੈਠੀ ਸੈਂ ਤਾਂ ਵੈਰਨੇ ਵੇਲੇ ਸਿਰ ਮੈਨੂੰ ਦੱਸਦੀਉ। ਹੁਣ ਮੈਂ ਕਿੱਧਰ ਜਾਵਾਂ? ਕੋਈ ਦੱਸੇ ਮੈਨੂੰ, ਮੈਂ ਕੀ ਕਰਾਂ?" ਬਸੰਤ ਕੌਰ ਬਹੁਤ ਘਬਰਾ ਗਈ ਸੀ। ਉਹਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਵਗੀ ਜਾ ਰਹੇ ਸਨ। "ਬੇਬੇ ਫੱਤੋ, ਤੂੰ ਵੀ ਮੈਥੋਂ ਲੁਕਾ ਰੱਖਿਆ? ਇਹ ਸਾਰਾ ਦੋਸ਼ ਤੇਰਾ ਏ। ਤੁਸਾਂ ਮੈਥੋਂ ਚੋਰੀ-ਚੋਰੀ ਇਹ ਕੁਝ ਕਿਉਂ ਕੀਤਾ? ਹੁਣ ਮੈਂ ਇਹਨੂੰ ਕਿਵੇਂ ਬਚਾਵਾਂ? ਆਪਣੀ ਵਾਹ ਲਾਉਣੀ ਹੀ ਪਵੇਗੀ। ਤੂੰ ਉੱਠ ਕੇ ਹਰਨਾਮ ਤੇ ਸਰਵਣ ਨੂੰ ਆਵਾਜ਼ ਮਾਰ।" ਆਖ਼ਰੀ ਗੱਲ ਉਹਨੇ ਫੱਤੋ ਨੂੰ ਕਹੀ। "ਨਹੀਂ ਭੈਣ, ਵੇਲਾ ਹੱਥੋਂ ਨਿਕਲ ਚੁੱਕਾ ਏ। ਹੁਣ ਕਿਸੇ ਨੂੰ ਵੀ ਆਵਾਜ਼ ਮਾਰਨ ਦੀ ਲੋੜ ਨਹੀਂ। ਮੇਰਾ ਸਿਰ ਆਪਣੀ ਗੋਦ ਵਿੱਚ ਰੱਖ ਲੈ। ਮੈਂ ਤੇਰੀ ਗੋਦ ਵਿੱਚ ਮਰਨਾ ਚਾਹੁੰਦੀ ਆਂ।" ਉੱਠਦੀਆਂ ਚੀਸਾਂ 'ਤੇ ਕਾਬੂ ਪਾਉਂਦਿਆਂ ਸਵਰਨੀ ਨੇ ਰੁਕ-ਰੁਕ ਕੇ ਕਿਹਾ। "ਨਹੀਂ, ਮੈਂ ਹੁਣੇ ਤੈਨੂੰ ਸ਼ਹਿਰ ਲੈ ਕੇ ਚੱਲਾਂਗੀ। ਮੈਂ ਤੈਨੂੰ ਮਰਨ ਨਹੀਂ ਦਿਆਂਗੀ। ਤੂੰ ਮੇਰੇ ਕੋਲ ਭਾ ਸਮੁੰਦ ਸੋਂ ਦੀ ਅਮਾਨਤ ਏਂ। ਮੈਂ ਉਹਨੂੰ ਬਚਨ ਦਿੱਤਾ ਸੀ। ਤੂੰ ਮੇਰੀ ਛੋਟੀ ਭੈਣ ਏਂ, ਤੈਨੂੰ ਮੇਰੇ ਆਖੇ ਚੱਲਣਾ ਪਵੇਗਾ।" ਇਹ ਵਾਕ ਬਸੰਤ ਕੌਰ ਦਾ ਸੀਨਾ ਪਾੜ ਕੇ ਨਿਕਲੇ ਸਨ। "ਨਹੀਂ, ਮੈਂ ਕਿਤੇ ਨਹੀਂ ਜਾਣਾ। ਕਿਹੜੇ ਜਿਊਣ ਪਿੱਛੇ? ਮੈਂ ਮਰਨਾ ਚਾਹੁੰਦੀ ਆਂ। ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਮਾਫ਼ ਕਰਨਾ ਭੈਣ, ਮੈਂ ਤੇਰਾ ਹੁਕਮ ਮੋੜ ਰਹੀ ਆਂ, ਪਰ ਮੇਰਾ ਜ਼ਿੰਦਗੀ ਤੋਂ ਜੀਅ ਭਰ ਗਿਆ ਏ। ਬੇਬੇ ਫੱਤੋ ਵਿਚਾਰੀ ਦਾ ਕੋਈ ਦੋਸ਼ ਨਹੀਂ। ਜੋ ਕੁਝ ਕੀਤਾ ਏ, ਮੈਂ ਜਾਣ ਬੁੱਝ ਕੇ ਕੀਤਾ ਏ। ਤੈਥੋਂ ਸਿਰਫ਼ ਇੱਕ ਭਿੱਛਿਆ ਮੰਗਦੀ ਆਂ। ਤੈਨੂੰ ਸਾਰਾ ਪਤਾ ਏ। ਸਰਵਣ ਸਿਰਫ਼ ਮੇਰਾ ਏ, ਮੇਰਾ ਇਕੱਲੀ ਦਾ। ਅੱਜ ਤੋਂ ਉਹਦੀ ਸੌਂਪਣਾ ਤੈਨੂੰ ਈ। ਛੋਟੀ ਭੈਣ ਦੀ ਨਿਸ਼ਾਨੀ ਸਮਝ ਕੇ ਉਹਦੇ ਸਿਰ 'ਤੇ ਹੱਥ ਰੱਖੀਂ। ਉਹਦਾ ਵਿਆਹ ਕਰ ਜਾਂਦੀ ਤਾਂ ਚੰਗਾ ਸੀ, ਪਰ ਤੇਰੇ ਹੁੰਦਿਆਂ ਮੈਨੂੰ ਕੋਈ ਚਿੰਤਾ ਨਹੀਂ।" "ਸਵਰਨੀ, ਕਿਉਂ ਇਹੋ ਜਿਹੀਆਂ ਗੱਲਾਂ ਕਰਕੇ ਮੈਨੂੰ ਮਾਰਦੀ ਏਂ? ਤੈਨੂੰ ਮੇਰੇ ਨਾਲ ਚੱਲਣਾ ਈ ਪਵੇਗਾ।" ਬਸੰਤ ਕੌਰ ਨੇ ਪੂਰੇ ਹੰਮੇ ਦਾਅਵੇ ਨਾਲ ਕਿਹਾ। "ਨਹੀਂ," ਸਵਰਨੀ ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਬੜੀ ਦ੍ਰਿੜ੍ਹਤਾ ਨਾਲ ਕਿਹਾ। "ਆਹ ਵੇਖ, ਮੇਰੇ ਹੱਥ ਜੋੜੇ ਨੇ। ਮੇਰਾ ਮੁਰਦਾ ਖ਼ਰਾਬ ਨਾ ਕਰ। ਹੁਣ ਮੈਂ ਬਚ ਨਹੀਂ ਸਕਦੀ। ਤੂੰ ਮਾਂ ਤੇ ਭਾਊ ਨੂੰ ਸੁਨੇਹਾ ਭੇਜ ਦੇ, ਦਵਾ ਦਾਰੂ ਦਾ ਵੇਲਾ ਬੀਤ ਗਿਆ ਏ।" ਸੱਚਮੁੱਚ ਹੀ ਸਮਾਂ ਬੀਤ ਗਿਆ ਸੀ। ਸਵਰਨੀ ਦੇ ਮਾੜਾ-ਮਾੜਾ ਖ਼ੂਨ ਸ਼ੁਰੂ ਹੋ ਗਿਆ ਸੀ। ਬਸੰਤ ਕੌਰ ਦੇ ਦਿਲ 'ਤੇ ਬਹੁਤ ਚੋਟ ਲੱਗੀ, ਫਿਰ ਵੀ ਉਹਨੇ ਹੌਸਲਾ ਨਾ ਹਾਰਿਆ। ਇੱਕ ਤਾਂ ਉਹਨੇ ਉਸੇ ਵੇਲੇ ਹਰਨਾਮ ਨੂੰ ਸ਼ਹਿਰ ਨੂੰ ਭਜਾ ਦਿੱਤਾ। ਲੱਖਾ ਸਿੰਘ ਰਾਤ ਕਸੂਰ ਹੀ ਸੀ। ਬਸੰਤ ਕੌਰ ਨੇ ਪੁੱਤਰ ਨੂੰ ਪੱਕ ਕੀਤੀ ਕਿ ਉਹ ਸਾਰੀ ਗੱਲ ਆਪਣੇ ਬਾਪੂ ਨੂੰ ਸਮਝਾ ਦੇਵੇ ਤੇ ਉਹ ਉੱਥੋਂ ਕਿਸੇ ਚੰਗੇ ਡਾਕਟਰ ਤੇ ਨਰਸ ਨੂੰ ਨਾਲ ਲੈ ਕੇ ਛੇਤੀ ਆਉਣ। 10 ਵਜੇ ਤੱਕ ਹਰਨਾਮ ਤੇ ਲੱਖਾ ਸਿੰਘ ਡਾਕਟਰ ਨੂੰ ਲੈ ਕੇ ਆ ਪਹੁੰਚੇ। ਉਹਦੇ ਨਾਲ ਇੱਕ ਸਿਆਣੀ ਨਰਸ ਵੀ ਸੀ। ਉਸ ਵੇਲੇ ਤੱਕ ਸਵਰਨੀ ਦੀ ਹਾਲਤ ਬਹੁਤ ਖ਼ਰਾਬ ਹੋ ਚੁੱਕੀ ਸੀ। ਡਾਕਟਰ ਤੇ ਨਰਸ ਨੇ ਪੂਰੀ ਪੜਤਾਲ ਕਰਨ ਦੇ ਬਾਅਦ ਲੱਖਾ ਸਿੰਘ ਨੂੰ ਵੱਖਰੇ ਲਿਜਾ ਕੇ ਦੱਸਿਆ, "ਵੇਖੋ ਸਰਦਾਰ ਸਾਹਿਬ, ਬੱਚਾ ਅੰਦਰ ਮਰ ਚੁੱਕਾ ਹੈ। ਉਸ ਨੂੰ ਮਰੇ ਨੂੰ 5-6 ਘੰਟੇ ਹੋ ਚੁੱਕੇ ਨੇ। ਜ਼ਹਿਰ ਸਾਰੇ ਖ਼ੂਨ ਵਿੱਚ ਮਿਲ ਗਿਆ ਹੈ। ਹੁਣ ਤੋਂ 6-7 ਘੰਟੇ ਪਹਿਲਾਂ ਤੁਸੀਂ ਮਰੀਜ਼ ਨੂੰ ਹਸਪਤਾਲ ਪਹੁੰਚਾ ਦਿੰਦੇ ਤਾਂ ਆਪਰੇਸ਼ਨ ਕਰਕੇ ਜਾਨ ਬਚਾਈ ਜਾ ਸਕਦੀ ਸੀ। ਹੁਣ ਕੋਈ ਚਾਰਾ ਨਹੀਂ। ਭੈਣ, ਡਾਕਟਰ ਕੀ ਆਂਹਦਾ ਏ ਨਾਮੇ ਦੇ ਬਾਪੂ ਨੂੰ? ਉਹਨਾਂ ਦੋਹਾਂ ਨੂੰ ਮੇਰੇ ਕੋਲ ਬੁਲਾ।" ਸਵਰਨੀ ਨੇ ਤਰਲੇ ਭਰੀ ਸੁਰ ਵਿੱਚ ਬਸੰਤ ਕੌਰ ਨੂੰ ਕਿਹਾ। ਬਸੰਤ ਕੌਰ ਦੇ ਬੁਲਾਉਣ ਉੱਤੇ ਦੋਵੇਂ ਮੁਜਰਮਾਂ ਵਾਂਗ ਸਵਰਨੀ ਦੇ ਸਾਹਮਣੇ ਆ ਖਲੋਤੇ। ਸਵਰਨੀ ਨੇ ਕਸੀਸ ਵੱਟ ਕੇ ਪੀੜਾ ਨੂੰ ਦਬਾਉਂਦਿਆਂ ਕਿਹਾ, "ਡਾਕਟਰ ਸਾਹਬ, ਨਾ ਮੈਂ ਕਿਤੇ ਜਾਣਾ ਏ, ਨਾ ਚੀਰ-ਫਾੜ ਕਰਾਉਣਾ ਏ। ਸਿਰਫ਼ ਇੰਨਾ ਲਿਖ ਲਓ ਕਿ ਜੋ ਕੁਝ ਕੀਤਾ ਏ, ਮੈਂ ਆਪ ਜਾਣ ਬੁੱਝ ਕੇ ਕੀਤਾ ਏ। ਕਿਸੇ ਨੂੰ ਮੇਰੇ ਮਰਨ ਦਾ ਦੁੱਖ ਅਫ਼ਸੋਸ ਨਹੀਂ ਹੋਣਾ ਚਾਹੀਦਾ। ਬੱਸ, ਤੁਸੀਂ ਜਾਓ।" "ਹੱਛਾ ਬੀਬੀ ਜੀ, ਡਾਕਟਰ ਇੱਥੇ ਕਰ ਵੀ ਕੀ ਸਕਦਾ ਏ? ਮੈਂ ਇੱਕ ਟੀਕਾ ਕਰ ਦੇਂਦਾਂ, ਇਸ ਨਾਲ ਦਰਦਾਂ ਤੋਂ ਕੁਝ ਆਰਾਮ ਹੋ ਜਾਏਗਾ।"
Please like, share and subscribe.